ਹੈਲੋ ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਜ਼, ਅੱਜ ਬਣਾ ਰਹੇ ਹਾਂ ਆਪਾਂ ਮੈਗੀ ਮਸਾਲਾ ਇੱਕ ਨਵੇਂ ਤਰੀਕੇ ਨਾਲ। ਤੇ ਜੋਤੀ ਕਹਿੰਦੀ, ਇਹੋ ਜਿਹੀ ਮੈਗੀ ਤੇ ਤੁਸੀਂ ਕਦੀ ਖਾਈ ਨਹੀਂ ਹੋਣੀ। ਤੇ ਮੈਂ ਕਿਹਾ, ਠੀਕ ਹੈ ਫਿਰ, ਚੱਲ ਅੱਜ ਬਣਾ ਕੇ ਖਵਾ ਫਿਰ। ਤੇ ਹੁਣ ਉਹ ਮੈਗੀ ਬਣਾ ਰਹੀ ਹੈ। ਤੇ ਪਹਿਲਾਂ ਆਹ ਦੇਖ ਲਓ ਜੀ, ਤਿਆਰ ਹੋ ਰਹੀ ਹੈ। ਇਹਦੇ ਵਿੱਚ ਕੁਝ ਯੂਨੀਕ ਚੀਜ਼ਾਂ ਪਾਈਆਂ ਹੋਈਆਂ ਨੇ। ਜਿਹੜੀ ਯੂਨੀਕ ਚੀਜ਼ਾਂ ਪਾਈਆਂ, ਤੁਹਾਨੂੰ ਉਹ ਵੀ ਦੱਸਾਂਗੇ ਕਿਹੜੀ ਕਿਹੜੀ ਪਾਈ ਹੈ, ਕਿਹੜੀ ਕਿਹੜੀ ਨਹੀਂ ਪਾਈ। ਪਰ ਇਹ ਹੈ ਕਿ ਮੈਗੀ ਬਹੁਤ ਘੈਂਟ ਬਣਨੀ ਆ। ਤੇ ਮੈਗੀ ਦੇ ਨਾਲ ਪਤਾ ਕੀ ਖਾਣਾ? ਮੈਗੀ ਦੇ ਨਾਲ ਖਾਊਗਾ, ਜਿਹਨੂੰ ਪਤਾ ਲੱਗ ਗਿਆ ਤੇ ਦੱਸ ਦਿਓ ਕਿ ਕੀ ਹੈ ਇਹ। ਇਹ ਮੈਗੀ ਦੇ ਨਾਲ ਖਾਏ ਜਾਣਗੇ। ਹਾਲਾਂਕਿ ਤੁਹਾਡੇ ਵਿੱਚੋਂ ਕਿਸੇ ਨੇ ਖਾਏ ਨਹੀਂ ਹੋਣੇ ਨਾ, ਕਿਉਂਕਿ ਕੋਈ ਖਾਂਦਾ ਨਹੀਂ ਹੋਣਾ, ਪਰ ਖਾ ਕੇ ਦੇਖਿਓ, ਜੈਨੂਅਨਲੀ ਕਹਿ ਰਹੇ ਆ, ਬਹੁਤ ਵਧੀਆ ਲੱਗਦੇ ਨੇ ਕਿ ਨਹੀਂ? ਹੁਣ ਕਿੰਨਾ ਟਾਈਮ ਲੱਗੂਗਾ ਇਹਨੂੰ ਬਣਨ ਨੂੰ?
10 ਮਿੰਟ।
ਹੈਂ?
10 ਮਿੰਟ।
ਯਾਰ, ਉਹਨਾਂ ਨੇ ਤਾਂ ਕਿਹਾ ਮੈਗੀ 2 ਮਿੰਟ 'ਚ ਬਣ ਜਾਂਦੀ, ਤੂੰ ਕਹਿੰਦੀ 10 ਮਿੰਟ। ਕਿਉਂ, ਐਡ ਦੇਖੀ ਨਹੀਂ ਤੂੰ?
ਦੇਖੀ ਹੋਈ।
ਉਹ ਕਹਿੰਦੇ 2 ਮਿੰਟ ਮੇਂ ਮੈਗੀ ਤਿਆਰ।
ਮੈਂ ਤਾਂ ਲੱਗਦਾ ਨਹੀਂ 2 ਮਿੰਟ ਚ ਹੋਊਗੀ। ਲੋਕੀ ਕਹਿਣ ਨੂੰ ਤਾਂ ਕਹਿੰਦੇ ਆ, ਕੀ ਕਹੀਏ ਹੁਣ?
ਕੀ ਕਹੀਏ?
हैं? और लोग कहते हैं, क्या होता है, जो जैम्स वगैरह मिलती है, कहते हैं इतनी बढ़िया होता है सेहत के लिए, पर होती तो हानिकारक है।
हाँ।
कि नहीं होती?
ਜੈਮਸ ਮਤਲਬ ਸਮਝਿਆ ਨਹੀਂ ਮੈਂ।
जैम, जैम, जो ब्रेड पे लगा के जैम नहीं खाते?
हाँ।
उसकी बात कर रहा हूँ।
ਅੱਛਾ, ਚਲੋ ਗਾਇਜ਼, ਮੈਗੀ ਬਣ ਲੈਣ ਦਿਓ, ਫਿਰ ਆਪਾਂ ਦੇਖਦੇ ਹਾਂ। ਗਾਇਜ਼, ਜਦੋਂ ਤੁਸੀਂ ਮੈਗੀ ਬਣਾਉਂਦੇ ਹੋ, ਤੁਸੀਂ ਮੈਗੀ ਵਿੱਚ ਕੀ ਕੀ ਪਾਉਂਦੇ ਹੋ? ਅਸੀਂ ਤਾਂ ਮੈਗੀ ਵਿੱਚ, ਜੋਤੀ ਬਹੁਤ ਕੁਝ ਪਾਉਂਦੀ ਹੈ, ਮੈਗੀ ਵਿੱਚ ਬਹੁਤ ਕੁਝ ਪਾਇਆ ਹੈ। ਇੰਨਾ ਤਾਂ ਤਕਰੀਬਨ ਮੈਂ ਦੇਖਿਆ ਨਹੀਂ ਹੋਣਾ ਕਿ ਕੋਈ ਪਾਉਂਦਾ ਹੋਊਗਾ। ਜੇ ਤੁਸੀਂ ਮੈਗੀ ਬਣਾਉਂਦੇ ਹੋ ਤੇ ਤੁਸੀਂ ਕੀ ਕੀ ਪਾਉਂਦੇ ਹੋ, ਕਮੈਂਟ ਕਰਕੇ ਦੱਸਿਓ ਮੈਨੂੰ ਜ਼ਰੂਰ। ਮੈਂ ਵੀ ਤਾਂ ਦੇਖਾਂ ਕਿ ਹਾਂ, ਜੋ ਚੀਜ਼ ਜੋਤੀ ਪਾਉਂਦੀ ਹੈ, ਤੁਸੀਂ ਉਹ ਚੀਜ਼ਾਂ ਪਾਉਂਦੇ ਹੋ ਜਾਂ ਕੁਝ ਕੁਝ ਡਿਫਰੈਂਟ ਬਣਾਉਂਦੇ ਹੋ। ਬਾਕੀ ਨਹੀਂ ਹੈ ਜੀ, ਤੁਹਾਡੀ ਕੋਈ ਮੈਗੀ ਦੀ ਰੈਸਿਪੀ ਹੈਗੀ ਆ ਜਾਂ ਕੋਈ ਵੀਡੀਓ ਹੈਗੀ ਆ ਤੇ ਉਹ ਮੈਨੂੰ ਲਿੰਕ ਦਿਓ ਜਾਂ ਮੈਂ ਦੇਖੂੰਗਾ, ਜਾਂ ਮੈਨੂੰ ਦੱਸਿਓ ਕਿ ਕਿੱਦਾਂ ਤੁਸੀਂ ਬਣਾਉਂਦੇ ਹੋ। ਮੈਨੂੰ ਜਾਣਨ ਦੀ ਬੜੀ ਉਤਸੁਕਤਾ ਕਿ ਸਾਡੇ ਬਣਾਉਣ ਦੇ ਵਿੱਚ ਤੇ ਤੁਹਾਡੇ ਬਣਾਉਣ ਦੇ ਵਿੱਚ ਕੀ ਫਰਕ ਹੈ। ਹਾਲਾਂਕਿ ਫਰਕ ਤਾਂ ਹੋਣਾ, ਬਹੁਤ ਹੋਣਾ ਕਿ ਨਹੀਂ, ਪਰ ਬਾਕੀ ਕਮੈਂਟ ਜ਼ਰੂਰ ਕਰਿਓ। ਮੈਗੀ ਬਣ ਲੈਣ ਦਿਓ, ਭੁੱਖ ਲੱਗੀ ਹੋਈ ਹੈ। ਹੁਣ ਦੁਪਹਿਰ ਦਾ ਟਾਈਮ ਹੈ, ਤੁਹਾਨੂੰ ਪਤਾ ਦੁਪਹਿਰ ਦੇ ਤਾਂ ਮੈਗੀ ਤਾਂ ਵੈਸੇ ਹੀ ਘੈਂਟ ਲੱਗਦੀ ਹੈ। ਤੂੰ ਤਾਂ ਨਹੀਂ ਖਾਣੀ ਨਾ ਮੈਗੀ ਇੰਨੀ?
ਗਾਇਜ਼, ਆਪਣੀ ਮੈਗੀ ਬਣ ਗਈ ਹੈ, ਪੂਰੀ ਤਿਆਰ ਹੋ ਗਈ ਹੈ। ਆਹਾ ਹਾ ਹਾ। ਹੁਣ ਇਹਨੂੰ ਫਟਾਫਟ ਪਲੇਟਾਂ 'ਚ ਪਾਈਏ ਤੇ ਦੇਖੀਏ ਵੀ ਟੇਸਟ ਕਰਵਾਈਸ। ਵਾਹ, ਤੁਹਾਨੂੰ ਦਿਖ ਰਿਹਾ ਕੀ ਕੀ ਪਾਇਆ ਇਹਦੇ ਵਿੱਚ? ਕਮੈਂਟ ਕਰਕੇ ਦੱਸਿਓ, ਠੀਕ ਆ? ਚਲੋ ਵੀ ਪਲੇਟਾਂ 'ਚ। ਗਾਇਜ਼, ਆਪਣੀ ਮੈਗੀ ਬਣ ਗਈ ਆ, ਤਿਆਰ ਹੋ ਗਈ ਆ। ਹੁਣ ਪਹਿਲਾਂ ਇਹਨੂੰ ਚੱਲਦੇ ਆ, ਪਹਿਲਾਂ ਖਾਂਦੇ ਆ ਫਟਾਫਟ, ਕਿਉਂਕਿ ਭੁੱਖ ਲੱਗੀ ਹੈ ਬਹੁਤ ਜ਼ਿਆਦਾ। ਖਾ ਪੀ ਕੇ ਤੇ ਤੁਹਾਨੂੰ ਫੇਰ ਮਿਲਦੇ ਆ, ਠੀਕ ਆ ਜੀ। ਗਾਇਜ਼, ਪਹਿਲੀ ਬਾਈਟ ਤੁਹਾਨੂੰ ਟੇਸਟ ਕਰਕੇ ਦੱਸਦਾ ਕਿਹੋ ਜਿਹੀ ਆ, ਕਿਉਂਕਿ ਇਹ ਮੈਗੀ ਮੈਂ ਖਾਈ ਨਹੀਂ ਹੈ। ਜੋਤੀ ਨੇ ਅੱਜ ਇਹ ਜਿੱਦਾਂ ਦੀ ਬਣਾਈ ਹੈ, ਇੱਦਾਂ ਦੀ ਮੈਂ ਖਾਈ ਨਹੀਂ, ਮੈਂ ਦੂਜੀ ਤਰ੍ਹਾਂ ਦੀ ਖਾਈ ਆ। ਘੈਂਟ ਆ। ਪਰ ਯਾਰ, ਤੂੰ ਪਿਆਜ਼ ਟਮਾਟਰ ਜ਼ਿਆਦਾ ਪਾਤੇ ਆ।
ਹਾਂ, ਅੱਧੀ ਪਿਆਜ਼ ਪਾਈ ਆ।
ਹੈਂ?
ਅੱਧੀ ਪਿਆਜ਼।
ਪਿਆਜ਼ ਜ਼ਿਆਦਾ ਨਹੀਂ ਬਣਦੇ, ਮਤਲਬ ਪਿਆਜ਼।
ਅੱਧੀ ਪਿਆਜ਼ ਪਾਈ ਆ, ਅੱਧੀ ਕਿੰਨੀ ਹੁੰਦੀ ਆ, ਉਹ ਦੇਖ ਲਓ।
ਯਾਰ, ਅੱਧੀ ਤਾਂ ਹੁੰਦੀ ਆ, ਪਰ ਮੈਂ ਪਿਆਜ਼ ਟਮਾਟਰ ਨਹੀਂ ਖਾਂਦਾ ਇੰਨੇ।
तो मैं सूखी मैगी बना दे, मसाला वो वैसे नहीं डाल बनाऊंगी।
ਹਾਂ, ਫਿਰ ਸੁੱਕੀ ਬਣਾ ਲਿਆ ਕਰ, ਤੂੰ ਤਾਂ ਬਹੁਤ ਜ਼ਿਆਦਾ ਪਾਏ ਨੇ ਯਾਰ।
एक तो बना के दूंगा ना फिर इसमें।
ਫਿਰ ਕੀ ਹੋਇਆ? ਚਲੋ ਗਾਇਸ, ਪਹਿਲਾਂ ਮੈਗੀ ਖਾ ਲਈਏ, ਫਿਰ ਉਸ ਤੋਂ ਬਾਅਦ ਕਰਾਂਗੇ ਗੱਲ। ਗਾਇਸ, ਮੈਗੀ ਮੂਗੀ ਖਾ ਲਈ ਹੈ, ਮੈਗੀ ਮੂਗੀ ਖਾ ਕੇ ਹੋ ਗਏ ਫ੍ਰੀ। ਤੇ ਗਾਇਸ, ਇੱਕ ਮਨ ਕਰਦਾ ਮੈਂ ਕਹਿ ਦਵਾਂ, ਇੱਕ ਮਨ ਕਰਦਾ ਕਿ ਮੈਂ ਰਹਿ ਜਾਵਾਂ। ਕੱਲ ਦੀ ਕੁਝ ਵੀਡੀਓ ਦੇ ਵਿੱਚ ਨਾ ਕਮੈਂਟ ਕੀਤੇ ਕਿਸੇ ਬੰਦੇ ਨੇ, ਕਿਸੇ ਬੰਦੇ ਨੇ ਕੀ ਇੱਕ ਨੇ ਕੀਤੇ ਨੇ ਕਮੈਂਟ। ਉਹ ਨਾ ਕੁਝ ਕਹਿੰਦੇ ਪਏ ਨੇ। ਹੁਣ ਮੈਂ ਉਸ ਬੰਦੇ ਦਾ ਨਾਮ ਲੈਣਾ ਨਹੀਂ ਚਾਹੁੰਦਾ, ਨਾ ਮੈਂ ਕੁਝ ਕਹਿਣਾ ਚਾਹੁੰਦਾ ਉਹ ਬੰਦੇ ਬਾਰੇ, ਕਿਉਂਕਿ ਜੇ ਮੈਂ ਕਹੂੰਗਾ ਤੇ ਫਿਰ ਬਹੁਤ ਕੁਝ ਕਿਹਾ ਜਾਣਾ। ਤੇ ਮੈਂ ਕਹਿੰਦਾ ਕਿ ਉਹ ਚੀਜ਼ ਨਾ ਹੀ ਆਵੇ ਸੋਸ਼ਲ ਮੀਡੀਆ ਤੇ, ਉਹ ਜ਼ਿਆਦਾ ਬੈਟਰ ਆ। ਤੁਸੀਂ ਮੇਰੀ ਕੱਲ ਦੀ ਵੀਡੀਓ ਦੇਖ ਲਿਓ, ਬੰਦੇ ਨੇ ਨਾ ਕਮੈਂਟ ਕੀਤੇ ਨੇ, ਤਿੰਨ ਚਾਰ ਕੀਤੇ ਹੋਏ ਨੇ, ਕੁਝ ਬੋਲਿਆ, ਕੁਝ ਉਲਟਾ ਸਿੱਧਾ ਵੀ ਬੋਲਿਆ ਕਿ ਤੁਹਾਨੂੰ ਕਿਉਂ ਨਹੀਂ ਬੁਲਾਇਆ, ਤੁਹਾਨੂੰ ਕਿਉਂ ਨਹੀਂ ਕੀਤਾ। ਹੁਣ ਇਹਦੇ ਉੱਪਰ ਰੀਜ਼ਨ ਤਾਂ ਬਹੁਤ ਨੇ। ਹੁਣ ਉਹਨਾਂ ਨੂੰ ਕੀ ਪਤਾ ਕਿ ਵਿੱਚੋਂ ਕੀ ਗੱਲ ਹੈ ਤੇ ਵਿੱਚੋਂ ਕੀ ਗੱਲ ਨਹੀਂ ਹੈ। ਉਹ ਤਾਂ ਹੁਣ ਸਾਨੂੰ ਪਤਾ ਨਾ ਕਿ ਕੀ ਵਿੱਚੋਂ ਗੱਲ ਹੈ, ਕੀ ਨਹੀਂ ਆ। ਪਰ ਮੈਂ ਫੇਰ ਵੀ, ਮੈਂ ਇਹ ਚੀਜ਼ ਇੰਨਾ ਟਾਈਮ ਹੋ ਗਿਆ, ਉਦੋਂ ਤੱਕ ਨਹੀਂ ਬੋਲੀ ਤੇ ਮੈਂ ਬੋਲਣਾ ਵੀ ਨਹੀਂ ਚਾਹੁੰਦਾ ਕਿ ਕਿਉਂ ਬੋਲਣਾ, ਕਿਉਂਕਿ ਕਹਿੰਦੇ ਕਿ ਇੱਕ ਵੀ ਬੰਦੇ ਦੀ ਕੋਈ ਗਲਤੀ ਹੋਵੇ ਜਾਂ ਕੁਛ ਹੋਵੇ ਨਾ, ਫਿਰ ਤਾਂ ਬੰਦਾ ਕਹਿੰਦਾ ਵੀ ਚੰਗਾ ਲੱਗਦਾ, ਠੀਕ ਹੈ ਨਾ? ਜੇ ਹੁਣ ਕੋਈ ਗਲਤੀ ਨਹੀਂ ਹੈਗੀ ਕਿ ਬਿਨਾਂ ਕਿਸੇ ਵਜ੍ਹਾ ਨਾਲ ਤੁਸੀਂ ਆਪਣੀਆਂ ਹੀ ਮਾਰੀ ਜਾਣੀ ਆ, ਤੇ ਉਹਦਾ ਕੋਈ ਫਾਇਦਾ ਨਹੀਂ। ਤੇ ਇਸ ਕਰਕੇ ਮੈਂ ਕੋਈ ਗੱਲ ਨਹੀਂ ਬੋਲਣਾ ਚਾਹੁੰਦਾ। ਸਮਝਣ ਵਾਲੇ ਸਮਝ ਗਏ ਹੋਣੇ ਮੈਂ ਕਿਹਨੂੰ ਕਹਿ ਰਿਹਾ, ਕਿਹਨੂੰ ਨਹੀਂ ਕਹਿ ਰਿਹਾ। ਬਾਕੀ ਜਿਨ੍ਹਾਂ ਨੂੰ ਨਹੀਂ ਪਤਾ ਲੱਗੇ ਤਾਂ ਕਮੈਂਟ ਕਰ।
ਜਿਹੜੇ ਕਮੈਂਟ ਫਾਲਤੂ ਦੇ ਕਰਦੇ, ਉਹਨਾਂ ਨੂੰ ਕਿਹਾ ਬੰਦ ਹੀ ਕਰ ਦੇਣ ਫਾਲਤੂ ਦੇ ਕਮੈਂਟ।
ਨਹੀਂ ਨਹੀਂ, ਕਿਉਂ ਬੰਦ ਕਰ ਦਿਓ?
ਨਹੀਂ, ਜਿਹੜੇ ਉਹ ਬੋਲਦੇ ਉਲਟਾ ਸਿੱਧਾ।
ਜਿਹੜੇ ਉਲਟਾ ਸਿੱਧਾ ਬੋਲਦੇ ਯਾਰ, ਬੋਲੀ ਜਾਂਦੇ ਯਾਰ। ਜੇ ਦੇਖ ਇਹ ਬੋਲਣਗੇ ਨਹੀਂ ਤੇ ਆਪਣਾ ਕੁਝ ਬਣੂਗਾ ਵੀ ਨਹੀਂ। ਜੇ ਕਹਿੰਦੇ ਜੇ ਕੁਝ ਹੋਣਾ ਤੇ ਹੇਟਰ ਵੀ ਜ਼ਰੂਰੀ ਨੇ। ਜੇ ਹੇਟਰ ਹੀ ਨਹੀਂ ਹੋਣਗੇ ਤੇ ਤੁਹਾਨੂੰ ਕੌਣ ਚਾਹੂਗਾ, ਤੁਹਾਨੂੰ ਕੌਣ ਪਸੰਦ ਕਰੂਗਾ? ਇਸ ਲਈ ਹੇਟਰ ਵੀ ਜ਼ਰੂਰੀ ਨੇ ਭਾਈ, ਇਹਨਾਂ ਕਰਕੇ ਤਾਂ ਆਪਾਂ ਚੱਲਣਾ। ਇਸ ਲਈ ਜਿੱਥੇ ਦੋ ਤਿੰਨ ਗਾਲਾਂ ਕੱਢਦੇ ਹੋ, ਉੱਥੇ ਪੰਜ ਛੇ ਗਾਲਾਂ ਕੱਢਿਆ ਕਰੋ, ਕਿ ਬਲਕਿ ਜ਼ਿਆਦਾ ਜ਼ਿਆਦਾ ਹੇਟ ਫੈਲਾਇਆ ਕਰੋ ਜਿੰਨੀ ਹੋ ਸਕੇ। ਤੇ ਬਾਕੀ ਮੈਂ ਇਹ ਚੀਜ਼ ਕਹਿ ਰਿਹਾ ਕਿ ਮੈਂ ਉਸ ਗੱਲ ਬਾਰੇ, ਉਸ ਬੰਦੇ ਬਾਰੇ ਜਾਂ ਉਸ ਦੇ ਟੌਪਿਕ ਦੇ ਬਾਰੇ ਮੈਂ ਕੋਈ ਗੱਲ ਕਰਨਾ ਨਹੀਂ ਚਾਹੁੰਦਾ। ਮੈਂ ਇਹ ਚੀਜ਼ ਚਾਹੁੰਦਾ ਨਹੀਂ ਕਿ ਉਹ ਚੀਜ਼ ਸੋਸ਼ਲ ਮੀਡੀਆ ਦੇ ਉੱਪਰ ਆਵੇ, ਕਿਉਂਕਿ ਰੋਸਟਰਾਂ ਨੇ ਤਾਂ ਪਹਿਲਾਂ ਹੀ ਬੈਂਡ ਵਜਾ ਰੱਖੀ ਹੈ। ਜੇ ਕਿਤੇ ਮੈਂ ਫਿਰ ਜੇ ਕੁਝ ਹੋਰ ਕਹਿ ਦੂੰਗਾ ਤੇ ਫਿਰ ਉਹਦੀ ਰਹਿੰਦੇ ਖੁੰਦਾ ਉਹ ਵੀ ਵੱਜ ਜਾਣੀ ਹੈ, ਹੋਰ ਜਿਹੜੀ ਰਹਿੰਦੇ ਖੁੰਦੀ ਮਾੜੀ ਮੋਟੀ ਬੈਂਡ ਆ, ਉਹ ਵੀ ਵੱਜ ਜਾਣੀ ਹੈ। ਇਸ ਕਰਕੇ ਮੈਂ ਕਹਿਣਾ ਨਹੀਂ ਚਾਹੁੰਦਾ ਕੁਝ ਵੀ ਸੋਸ਼ਲ ਮੀਡੀਆ ਤੇ, ਕਿਉਂਕਿ ਕੋਈ ਫਾਇਦਾ ਨਹੀਂ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਇੱਕ ਦੂਜੇ ਨੂੰ ਕਹਿਣਾ ਜਾਂ ਇੱਕ ਦੂਜੇ ਨੂੰ ਸੁਣਾਉਣਾ, ਇਹਦਾ ਕੋਈ ਫਾਇਦਾ ਨਹੀਂਗਾ। ਹਾਲਾਂਕਿ ਉਹਨੇ ਇੱਕ ਵਾਰੀ ਜ਼ਰੂਰ ਸਾਨੂੰ ਕਿਹਾ ਸੀਗਾ, ਸਟਾਰਟਿੰਗ ਦੇ ਵਿੱਚ ਕਿਹਾ ਸੀਗਾ, ਜਦੋਂ ਇਹ ਨਵਾਂ ਨਵਾਂ ਇਹ ਵਿਵਾਦ ਹੋਇਆ ਸੀ, ਉਦੋਂ ਉਹਨੇ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ ਕਿ ਆਪਣਾ ਵੀ ਕੁਝ ਕਰ ਲਓ, ਤੁਸੀਂ ਸਾਡੇ ਸਿਰ ਤੋਂ ਹੀ ਫੇਮ ਲੈਣਾ। ਇੰਨਾ ਕੁ ਉਹਨੇ ਕਿਹਾ ਸੀਗਾ। ਅਸੀਂ ਤਾਂ ਆਪਣਾ ਸਭ ਕੁਝ ਕੀਤਾ ਹੀ ਹੋਇਆ ਸੀਗਾ, ਸਾਡਾ ਤਾਂ ਚੈਨਲ ਪਹਿਲਾਂ ਹੀ ਮੋਨੇਟਾਈਜੇਸ਼ਨ ਸੀਗਾ। ਇਹ ਤਾਂ ਹੈ ਨਹੀਂ ਕਿ ਤੁਹਾਡੇ ਕਹੇ ਤੇ ਸਾਡਾ ਚੈਨਲ ਮੋਨੇਟਾਈਜੇਸ਼ਨ ਹੋਇਆ। ਦੂਸਰੀ ਗੱਲ ਹੈ,
ਹੁਣ ਤੁਹਾਡੇ ਗਿਆ ਸੀ ਚੈਨਲ।
ਦੂਸਰੀ ਗੱਲ, ਤੁਸੀਂ ਵੀਡੀਓ ਵੀ ਪਾਈ ਸੀ, ਤੁਸੀਂ ਸਟੋਰੀ ਵੀ ਪਾਈ ਸੀ, ਸਭ ਕੁਝ ਕੀਤਾ ਸੀਗਾ। ਚਲੋ ਠੀਕ ਆ, ਉਹ ਗੱਲ ਦੀ ਆਪਾਂ ਕਹਿੰਦੇ ਕਿ ਚੱਲ ਵੀ ਤੁਸੀਂ ਕੀਤਾ। ਦੂਸਰੀ ਗੱਲ, ਕਿਸੇ ਨੇ ਸਪੋਰਟ ਕੀਤਾ ਹੀ ਨਹੀਂ, ਕਿਉਂਕਿ ਕੋਈ ਤੁਹਾਡੀ ਗੱਲ ਮੰਨਦਾ ਹੀ ਨਹੀਂ ਤੇ ਕਰਨਾ ਕਿਹਨੇ ਆ? ਤੇ ਬਾਕੀ ਇਸ ਲਈ ਮੈਂ ਇਹ ਚੀਜ਼ ਨਹੀਂ ਚਾਹੁੰਦਾ ਕਿ ਸੋਸ਼ਲ ਮੀਡੀਆ ਤੇ ਆਵੇ, ਤੇ ਇਸ ਲਈ ਬਾਰ-ਬਾਰ ਨਾ ਬੋਲਿਆ ਕਰੋ, ਕੋਈ ਫਾਇਦਾ ਨਹੀਂਗਾ। ਇਹ ਬਾਰ-ਬਾਰ ਬੋਲਾਂਗੇ, ਕੋਈ ਫਾਇਦਾ ਨਹੀਂਗਾ, ਕਿਸੇ ਗੱਲ ਦਾ ਕੋਈ ਫਾਇਦਾ ਨਹੀਂ। ਤੇ ਅੱਜ ਦੀ ਵੀਡੀਓ ਇੰਨੀ ਸੀਗੀ। ਜੇ ਵੀਡੀਓ ਚੰਗੀ ਲੱਗੇ ਤਾਂ like, comment, share, channel subscribe ਕਰ ਲਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ।